ਮੋਹਾਲੀ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਇੱਕ ਦਰਖਤ ਵੱਢਿਆ ਗਿਆ ਤਾਂ ਦਰਖਤ ਦੇ ਪਿੱਛੇ ਇੱਕ ਚੱਲਦਾ ਹੋਇਆ ਮਦਰੱਸਾ ਪਾਇਆ ਗਿਆ, ਜਿਸ ਵਿੱਚ ਬੱਚੇ ਪੜ੍ਹਾਈ ਕਰ ਰਹੇ ਸਨ। ਇਸ ਮੌਕੇ ਕਈ ਸਵਾਲ ਜਿੱਥੇ ਸਿੱਖਿਆ ਪ੍ਰਣਾਲੀ ਤੇ ਉੱਠੇ, ਉੱਥੇ ਹੀ ਕਿਹਾ ਜਾ ਰਿਹਾ ਕਿ ਇੱਥੇ ਪੜ੍ਹਨ ਵਾਲੇ ਬੱਚੇ ਕੀ ਵਕੀਲ ਜਾਂ ਫਿਰ ਡਾਕਟਰ ਜਾਂ ਕਿਸੇ ਹੋਰ ਉੱਚ ਅਹੁਦੇ ਤੇ ਕੀ ਜਾ ਸਕਣਗੇ। ਇਸ ਦੇ ਨਾਲ ਹੀ ਸਰਕਾਰ ਤੋਂ ਇਸ ਮਦਰੱਸੇ ਦੇ ਬਾਰੇ ਵਿੱਚ ਮਦਦ ਦੀ ਅਪੀਲ ਕੀਤੀ ਗਈ ਹੈ। ਮੋਹਾਲੀ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਇੱਕ ਦਰਖਤ ਵੱਢਿਆ ਗਿਆ ਤਾਂ ਦਰਖਤ ਦੇ ਪਿੱਛੇ ਇੱਕ ਚੱਲਦਾ ਹੋਇਆ ਮਦਰੱਸਾ ਪਾਇਆ ਗਿਆ, ਜਿਸ ਵਿੱਚ ਬੱਚੇ ਪੜ੍ਹਾਈ ਕਰ ਰਹੇ ਸਨ। ਇਸ ਮੌਕੇ ਕਈ ਸਵਾਲ ਜਿੱਥੇ ਸਿੱਖਿਆ ਪ੍ਰਣਾਲੀ ਤੇ ਉੱਠੇ, ਉੱਥੇ ਹੀ ਕਿਹਾ ਜਾ ਰਿਹਾ ਕਿ ਇੱਥੇ ਪੜ੍ਹਨ ਵਾਲੇ ਬੱਚੇ ਕੀ ਵਕੀਲ ਜਾਂ ਫਿਰ ਡਾਕਟਰ ਜਾਂ ਕਿਸੇ ਹੋਰ ਉੱਚ ਅਹੁਦੇ ਤੇ ਕੀ ਜਾ ਸਕਣਗੇ। ਇਸ ਦੇ ਨਾਲ ਹੀ ਸਰਕਾਰ ਤੋਂ ਇਸ ਮਦਰੱਸੇ ਦੇ ਬਾਰੇ ਵਿੱਚ ਮਦਦ ਦੀ ਅਪੀਲ ਕੀਤੀ ਗਈ ਹੈ। ਮੋਹਾਲੀ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਇੱਕ ਦਰਖਤ ਵੱਢਿਆ ਗਿਆ ਤਾਂ ਦਰਖਤ ਦੇ ਪਿੱਛੇ ਇੱਕ ਚੱਲਦਾ ਹੋਇਆ ਮਦਰੱਸਾ ਪਾਇਆ ਗਿਆ, ਜਿਸ ਵਿੱਚ ਬੱਚੇ ਪੜ੍ਹਾਈ ਕਰ ਰਹੇ ਸਨ। ਇਸ ਮੌਕੇ ਕਈ ਸਵਾਲ ਜਿੱਥੇ ਸਿੱਖਿਆ ਪ੍ਰਣਾਲੀ ਤੇ ਉੱਠੇ, ਉੱਥੇ ਹੀ ਕਿਹਾ ਜਾ ਰਿਹਾ ਕਿ ਇੱਥੇ ਪੜ੍ਹਨ ਵਾਲੇ ਬੱਚੇ ਕੀ ਵਕੀਲ ਜਾਂ ਫਿਰ ਡਾਕਟਰ ਜਾਂ ਕਿਸੇ ਹੋਰ ਉੱਚ ਅਹੁਦੇ ਤੇ ਕੀ ਜਾ ਸਕਣਗੇ। ਇਸ ਦੇ ਨਾਲ ਹੀ ਸਰਕਾਰ ਤੋਂ ਇਸ ਮਦਰੱਸੇ ਦੇ ਬਾਰੇ ਵਿੱਚ ਮਦਦ ਦੀ ਅਪੀਲ ਕੀਤੀ ਗਈ ਹੈ। ਮੋਹਾਲੀ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਇੱਕ ਦਰਖਤ ਵੱਢਿਆ ਗਿਆ ਤਾਂ ਦਰਖਤ ਦੇ ਪਿੱਛੇ ਇੱਕ ਚੱਲਦਾ ਹੋਇਆ ਮਦਰੱਸਾ ਪਾਇਆ ਗਿਆ, ਜਿਸ ਵਿੱਚ ਬੱਚੇ ਪੜ੍ਹਾਈ ਕਰ ਰਹੇ ਸਨ। ਇਸ ਮੌਕੇ ਕਈ ਸਵਾਲ ਜਿੱਥੇ ਸਿੱਖਿਆ ਪ੍ਰਣਾਲੀ ਤੇ ਉੱਠੇ, ਉੱਥੇ ਹੀ ਕਿਹਾ ਜਾ ਰਿਹਾ ਕਿ ਇੱਥੇ ਪੜ੍ਹਨ ਵਾਲੇ ਬੱਚੇ ਕੀ ਵਕੀਲ ਜਾਂ ਫਿਰ ਡਾਕਟਰ ਜਾਂ ਕਿਸੇ ਹੋਰ ਉੱਚ ਅਹੁਦੇ ਤੇ ਕੀ ਜਾ ਸਕਣਗੇ। ਇਸ ਦੇ ਨਾਲ ਹੀ ਸਰਕਾਰ ਤੋਂ ਇਸ ਮਦਰੱਸੇ ਦੇ ਬਾਰੇ ਵਿੱਚ ਮਦਦ ਦੀ ਅਪੀਲ ਕੀਤੀ ਗਈ ਹੈ। ਮੋਹਾਲੀ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਇੱਕ ਦਰਖਤ ਵੱਢਿਆ ਗਿਆ ਤਾਂ ਦਰਖਤ ਦੇ ਪਿੱਛੇ ਇੱਕ ਚੱਲਦਾ ਹੋਇਆ ਮਦਰੱਸਾ ਪਾਇਆ ਗਿਆ, ਜਿਸ ਵਿੱਚ ਬੱਚੇ ਪੜ੍ਹਾਈ ਕਰ ਰਹੇ ਸਨ। ਇਸ ਮੌਕੇ ਕਈ ਸਵਾਲ ਜਿੱਥੇ ਸਿੱਖਿਆ ਪ੍ਰਣਾਲੀ ਤੇ ਉੱਠੇ, ਉੱਥੇ ਹੀ ਕਿਹਾ ਜਾ ਰਿਹਾ ਕਿ ਇੱਥੇ ਪੜ੍ਹਨ ਵਾਲੇ ਬੱਚੇ ਕੀ ਵਕੀਲ ਜਾਂ ਫਿਰ ਡਾਕਟਰ ਜਾਂ ਕਿਸੇ ਹੋਰ ਉੱਚ ਅਹੁਦੇ ਤੇ ਕੀ ਜਾ ਸਕਣਗੇ। ਇਸ ਦੇ ਨਾਲ ਹੀ ਸਰਕਾਰ ਤੋਂ ਇਸ ਮਦਰੱਸੇ ਦੇ ਬਾਰੇ ਵਿੱਚ ਮਦਦ ਦੀ ਅਪੀਲ ਕੀਤੀ ਗਈ ਹੈ। ਮੋਹਾਲੀ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਇੱਕ ਦਰਖਤ ਵੱਢਿਆ ਗਿਆ ਤਾਂ ਦਰਖਤ ਦੇ ਪਿੱਛੇ ਇੱਕ ਚੱਲਦਾ ਹੋਇਆ ਮਦਰੱਸਾ ਪਾਇਆ ਗਿਆ, ਜਿਸ ਵਿੱਚ ਬੱਚੇ ਪੜ੍ਹਾਈ ਕਰ ਰਹੇ ਸਨ। ਇਸ ਮੌਕੇ ਕਈ ਸਵਾਲ ਜਿੱਥੇ ਸਿੱਖਿਆ ਪ੍ਰਣਾਲੀ ਤੇ ਉੱਠੇ, ਉੱਥੇ ਹੀ ਕਿਹਾ ਜਾ ਰਿਹਾ ਕਿ ਇੱਥੇ ਪੜ੍ਹਨ ਵਾਲੇ ਬੱਚੇ ਕੀ ਵਕੀਲ ਜਾਂ ਫਿਰ ਡਾਕਟਰ ਜਾਂ ਕਿਸੇ ਹੋਰ ਉੱਚ ਅਹੁਦੇ ਤੇ ਕੀ ਜਾ ਸਕਣਗੇ। ਇਸ ਦੇ ਨਾਲ ਹੀ ਸਰਕਾਰ ਤੋਂ ਇਸ ਮਦਰੱਸੇ ਦੇ ਬਾਰੇ ਵਿੱਚ ਮਦਦ ਦੀ ਅਪੀਲ ਕੀਤੀ ਗਈ ਹੈ। ਮੋਹਾਲੀ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਇੱਕ ਦਰਖਤ ਵੱਢਿਆ ਗਿਆ ਤਾਂ ਦਰਖਤ ਦੇ ਪਿੱਛੇ ਇੱਕ ਚੱਲਦਾ ਹੋਇਆ ਮਦਰੱਸਾ ਪਾਇਆ ਗਿਆ, ਜਿਸ ਵਿੱਚ ਬੱਚੇ ਪੜ੍ਹਾਈ ਕਰ ਰਹੇ ਸਨ। ਇਸ ਮੌਕੇ ਕਈ ਸਵਾਲ ਜਿੱਥੇ ਸਿੱਖਿਆ ਪ੍ਰਣਾਲੀ ਤੇ ਉੱਠੇ, ਉੱਥੇ ਹੀ ਕਿਹਾ ਜਾ ਰਿਹਾ ਕਿ ਇੱਥੇ ਪੜ੍ਹਨ ਵਾਲੇ ਬੱਚੇ ਕੀ ਵਕੀਲ ਜਾਂ ਫਿਰ ਡਾਕਟਰ ਜਾਂ ਕਿਸੇ ਹੋਰ ਉੱਚ ਅਹੁਦੇ ਤੇ ਕੀ ਜਾ ਸਕਣਗੇ। ਇਸ ਦੇ ਨਾਲ ਹੀ ਸਰਕਾਰ ਤੋਂ ਇਸ ਮਦਰੱਸੇ ਦੇ ਬਾਰੇ ਵਿੱਚ ਮਦਦ ਦੀ ਅਪੀਲ ਕੀਤੀ ਗਈ ਹੈ। ਮੋਹਾਲੀ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਇੱਕ ਦਰਖਤ ਵੱਢਿਆ ਗਿਆ ਤਾਂ ਦਰਖਤ ਦੇ ਪਿੱਛੇ ਇੱਕ ਚੱਲਦਾ ਹੋਇਆ ਮਦਰੱਸਾ ਪਾਇਆ ਗਿਆ, ਜਿਸ ਵਿੱਚ ਬੱਚੇ ਪੜ੍ਹਾਈ ਕਰ ਰਹੇ ਸਨ। ਇਸ ਮੌਕੇ ਕਈ ਸਵਾਲ ਜਿੱਥੇ ਸਿੱਖਿਆ ਪ੍ਰਣਾਲੀ ਤੇ ਉੱਠੇ, ਉੱਥੇ ਹੀ ਕਿਹਾ ਜਾ ਰਿਹਾ ਕਿ ਇੱਥੇ ਪੜ੍ਹਨ ਵਾਲੇ ਬੱਚੇ ਕੀ ਵਕੀਲ ਜਾਂ ਫਿਰ ਡਾਕਟਰ ਜਾਂ ਕਿਸੇ ਹੋਰ ਉੱਚ ਅਹੁਦੇ ਤੇ ਕੀ ਜਾ ਸਕਣਗੇ। ਇਸ ਦੇ ਨਾਲ ਹੀ ਸਰਕਾਰ ਤੋਂ ਇਸ ਮਦਰੱਸੇ ਦੇ ਬਾਰੇ ਵਿੱਚ ਮਦਦ ਦੀ ਅਪੀਲ ਕੀਤੀ ਗਈ ਹੈ।